ਹਾਂਜੀ ਮੇਰੇ ਵੀਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਠੀਕ ਹੋਣਗੇ ਤੇ ਖੁਸ਼ ਹੋਣਗੇ। ਨੌਵਾਂ ਸ਼ਾਨਦਾਰ ਕਬੱਡੀ ਕੱਪ ਹੋਣ ਜਾ ਰਿਹਾ ਮੋਹਾਲੀ ਦੇ ਵਿੱਚ। ਬਹੁਤ ਸ਼ਾਨਦਾਰ ਇਹ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ ਜੀ। ਇਹਦੇ ਵਿੱਚ ਬੈਸਟ ਰੇਡਰਾਂ ਤੇ ਜਾਫੀਆਂ ਨੂੰ ਹਾਰਲੇ ਮੋਟਰਸਾਈਕਲ ਦਿੱਤੇ ਜਾਣੇ ਆ ਜੀ। ਬਹੁਤ ਭਰਵਾਂ ਤੇ ਬਹੁਤ ਸ਼ਾਨਦਾਰ ਤੇ ਬਹੁਤ ਵੱਡਾ ਇਹ ਕਬੱਡੀ ਕੱਪ ਹੋਵੇਗਾ ਜੀ। ਮੁਕੰਦਪੁਰ ਦੀ ਧਰਤੀ ਦੇ ਉੱਤੇ ਇਹ ਕਬੱਡੀ ਕੱਪ ਹੋਵੇਗਾ ਜੀ। ਮੋਹਾਲੀ ਮੁਕੰਦਪੁਰ ਦੇ ਵਿੱਚ ਇਹ ਬਹੁਤ ਸ਼ਾਨਦਾਰ ਕਬੱਡੀ ਕੱਪ ਹੋਵੇਗਾ। ਚੌਵੀ ਜਨਵਰੀ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਰਹੇਗਾ ਜੀ। ਬੈਸਟਾਂ ਦੇ ਲਈ ਹਾਰਲੇ ਮੋਟਰਸਾਈਕਲ ਰੱਖੇ ਗਏ ਹਨ ਤੇ ਪਹਿਲਾ ਇਨਾਮ ਡੇਢ ਲੱਖ, ਦੂਜਾ ਇਨਾਮ ਇੱਕ ਲੱਖ ਰੁਪਈਆ ਰੱਖਿਆ ਗਿਆ ਜੀ। ਬਹੁਤ ਵੱਡੇ ਇਨਾਮ ਰੱਖੇ ਗਏ ਹਨ ਇਸ ਮੈਚ ਦੇ ਉੱਤੇ। ਮੋਹਾਲੀ ਦੀ ਧਰਤੀ ਤੇ ਮੁਕੰਦਪੁਰ ਵਿੱਚ ਇਹ ਨੌਵਾਂ ਸ਼ਾਨਦਾਰ ਕਬੱਡੀ ਕੱਪ ਹੋਣ ਜਾ ਰਿਹਾ ਜੀ। ਪਹਿਲਾ ਇਨਾਮ ਡੇਢ ਲੱਖ, ਦੂਜਾ ਇਨਾਮ ਇੱਕ ਲੱਖ ਤੇ ਹਾਰ ਹਾਰਲੇ ਮੋਟਰਸਾਈਕਲ ਦਿੱਤੇ ਜਾਣੇ ਆ ਜੀ। ਧੰਨਵਾਦ।